ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਲਗਭਗ ਤਾਂ ਤੁਸੀਂ ਜਗ੍ਹਾ ਤੋਂ ਅੰਦਾਜ਼ਾ ਲਾ ਹੀ ਲਿਆ ਹੋਊਗਾ, ਇੱਕ ਘਰ ਦੀ ਇਦਾਂ ਦੀ ਜਗ੍ਹਾ ਨਹੀਂ, ਉਦਾਂ ਵੀਡੀਓ ਤਾਂ ਆਪਾਂ ਬਹੁਤ ਬਣਾਉਣੇ, ਹੋਰ ਭੈਣ ਭਰਾ ਵੀ ਚਲੋ ਬਹੁਤ ਬਣਾਉਂਦੇ ਆ। ਲੋਕੇਸ਼ਨ ਤੋਂ ਪਤਾ ਲੱਗ ਗਿਆ ਗੋਰੇ ਦੇ ਘਰੇ ਵੀਡੀਓ ਬਣਾ ਰਹੇ ਆ। ਖੁਰਨੀਆਂ ਖੁਰਨੀਆਂ 'ਚ ਪੱਥਰ ਇਹਦਾ ਹੀ ਲਾਇਆ, ਹੋਰ ਵੀ ਬਹੁਤ ਭੈਣ ਭਰਾਵਾਂ ਦਾ ਲਾਇਆ ਹੋਊ, ਇਹ ਨਹੀਂ ਗੱਲ, ਪਰ ਜਿੱਦਾਂ ਦੀ ਲੋਕੇਸ਼ਨ ਦੀ ਗੱਲ ਕੀਤੀ ਆ ਮੈਂ ਤੇ ਉਹ ਇੱਕ ਘਰ ਦੀ ਆ। ਇਨਫੋਰਮੇਸ਼ਨ ਲੈ ਦੇਣਾ, ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਸੂਈਆਂ ਸਵਾਈਆਂ ਵੀ ਹੈਗੀਆਂ ਵਿੱਚ, ਗੱਬਣਾ ਵੀ ਹੈਗੀਆਂ, ਤੇ ਰੰਗ ਉਹੀ ਆ ਜਿਹੜਾ ਹੈ ਹਰੇਕ ਭੈਣ ਭਰਾ ਡਿਮਾਂਡ ਕਰਦਾ ਬਈ ਯਾਰ ਜਰਸੀ ਲੈਣੀ ਆ ਘਰੇ ਦੁੱਧ ਪੀਣ ਨੂੰ, ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ। ਤਾਜ਼ੀਆਂ ਸੂਈਆਂ, ਗੱਬਣ ਤਿਆਰ, ਸਾਰੀਆਂ ਹੀ ਵਹਿੜਾਂ ਸੇਲ ਆ, ਨਿੱਕੇ ਨਿੱਕੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਵਾਟ ਆ, ਮੋਗੇ ਤੋਂ ਵੀਹ ਕਿਲੋਮੀਟਰ ਵਾਟ ਆ ਜੀ।
ਮੋਬਾਈਲ ਨੰਬਰ ਦੱਸ ਦੇ।
ਸਤਾਨਵੇਂ ਅੱਠ ਇੱਕ ਦੋ ਤੀਹ ਨੌ ਸੌ ਵੀਰੇ।
ਸਾਰਾ ਮਾਲ ਹੀ ਵਿਕਾਊ?
ਅੱਜ ਆਪਣੇ ਕੋਲੇ ਅੱਠ ਵਹਿੜਾਂ ਵਿਕਾਊ ਹੈ ਵੀਰੇ ਹੁਣ ਇਸ ਟਾਈਮ ਤੇ।
ਦਿਨ ਤਰੀਕ ਵੀ ਦੱਸ ਦੇ ਪਹਿਲਾਂ ਤਾਂ।
ਤਰੀਕ ਵੀਰੇ ਅੱਜ ਦਸ ਆ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਆ, ਦਿਨ ਸੋਮਵਾਰ ਵੀਰੇ ਹਨਾ।
ਹੂੰ ਠੀਕ ਹੈ।
ਤੇ ਚਾਰ ਵਹਿੜਾਂ ਸੂਈਆਂ ਵਾ ਤੇ ਚਾਰ ਗੱਭਣਾਂ ਵੀਰੇ। ਭਾਅ ਸਾਰੇ ਹੈਗੇ ਤੀਹ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਵਾਲੀਆਂ ਜ਼ਿਆਦਾ ਵਾ, ਦੋ ਕੁ ਵਿੱਚ ਥੋੜ੍ਹੀਆਂ ਵੱਡੇ ਭਾਅ।
ਹੂੰ ਤੀਹ ਤੋਂ ਪੰਤਾਲੀ ਵਾਲੀਆਂ ਜ਼ਿਆਦੇ ਆ, ਵਿੱਚ ਉਦੋਂ ਵੱਧ ਵਾਲੀਆਂ ਵੀ ਆ।
ਹਾਂਜੀ ਹਾਂਜੀ ਹਾਂਜੀ
ਇਹ ਤੋਂ ਹੀ ਕਰ ਸ਼ੁਰੂ ਇੱਕ ਨੰਬਰ ਤੋਂ ਦੱਸੀਏ।
ਹਾਂਜੀ ਵੀਰੇ। ਇਹ ਵੈੜ ਵੀਰੇ ਤਾਜ਼ੀ ਸੂਈ ਆ, ਪਹਿਲਾ ਸੂਆ, ਚੌਕ ਦੇ ਦੰਦ ਚੱਕਦੀ ਪਈ ਆ, ਮਗਰ ਬੱਚਾ, ਕੱਲ੍ਹ ਦੀ ਸੂਈ ਆ ਇਹ।
ਹੂੰ ਕਿੰਨਾ ਕੁ ਪਿਆ ਜੀ
ਦੁੱਧ ਵੀਰੇ ਮੰਨ ਲਾ ਇਹਨੂੰ ਤੇਰਾਂ ਚੌਦਾਂ ਕਿਲੋ, ਜ਼ਿਆਦਾ ਨਹੀਂ, ਕੱਦ ਕੁੱਦ ਵੱਡਾ, ਵੱਛੀ 'ਚ ਜਾਨ ਜੂਨ ਵਾਲੀ ਆ।
ਹੂੰ
ਸਾਊ ਸੀਲ ਇੰਨੀ ਕਾ ਵੀ ਜੇ ਘਰੇ ਜਾ ਕੇ ਵੀ ਅਗਲੇ ਦੇ ਲੱਤ ਛੱਡ ਮਾਰੇ ਤੇ ਆਪਣੀ ਵੈੜ ਵਾਪਸ ਹੋਊਗੀ।
ਅੱਛਾ,
ਹਾਂਜੀ, ਮੰਨ ਲਾ ਇੰਨੀ ਸੀਲ ਆ, ਕੋਈ ਰੱਸੀ ਨਹੀਂ ਪਾਉਣੀ, ਨਿਆਣਾ ਨਹੀਂ ਪਾਉਣਾ ਇਹਨੂੰ।
ਕਿੰਨੇ ਦੀ ਜੈ ਜੈ ਭਾ?
ਇਹਦਾ ਮੁੱਲ ਅਠਤਾਲੀ ਵੀਰੇ, ਜਿਹੜਾ ਲੈਣਾ ਦੇਣਾ ਛਿਆਲੀ ਹਜ਼ਾਰ ਦੀ ਵੈੜ ਦੇ ਦੇਣੀ ਆਪਾਂ, ਵੱਡੀ ਵੈੜ ਆ ਮੰਨ ਲਓ।
ਸਹੀ ਆ, ਕੱਢੀਏ ਬਾਹਰ ਨੂੰ। ਆਹ ਬੱਚਾ ਦੋਸਤੋ ਮੇਲ ਕਾ ਬਛੜਾ, ਪਹਿਲਾ ਸੂਆ, ਚੌਕ ਦੇ ਦੰਦ ਵੀਰ ਕਹਿੰਦਾ ਚੱਕਦੀ ਆ। ਉਹ ਵੱਡੀ ਵੱਡੀ ਵੱਛੀ ਬਹੁਤ ਹੈ, ਸੂਇਆਂ 'ਚ ਵੱਡੀ ਨਹੀਂ, ਕੱਦ 'ਚ ਵੱਡੀ ਆ। ਊਂ ਤਾਂ ਪਹਿਲਾਂ ਨਾ ਚੌਕ ਦੇ ਦੰਦ ਹਜੇ ਚੱਕਦੀ ਆ। ਤੇਰਾਂ ਚੌਦਾਂ ਵੀਰ ਕਹਿੰਦਾ ਨਾਰਮਲ ਹੀ ਦੁੱਧ ਪਿਆ ਜੂ। ਰੋਕ ਲਾ ਗੋਰੇ ਇੱਥੇ। ਥਣ ਗੁਲਾਬੀ, ਹੱਥ ਦੀ ਚਵਾਈ ਆ, ਲੈ ਚੱਲ ਕੋਈ ਗੱਲ ਨਹੀਂ। ਦੋਸਤੋ ਤਾਜੀ ਸੂਈ ਆ, ਤੁਹਾਨੂੰ ਪਤਾ ਹੀ ਆ ਤਾਜ਼ਾ ਸੂਆ ਪਸ਼ੂ ਬੱਚੇ ਦਾ ਕਰਦਾ ਹੀ ਹੁੰਦਾ। ਤੇਰਾਂ ਚੌਦਾਂ ਤੇਰਾਂ ਚੌਦਾਂ ਵੀਰ ਕਹਿੰਦਾ ਖੁੱਲਾ ਦੁੱਧ ਪਿਆ ਜੂ। ਮੁੱਲ ਅੜਤਾਲੀ ਆ, ਦੇ ਦੇਣੀ ਆ ਵੈੜ ਛਿਆਲੀ ਹਜ਼ਾਰ ਦੀ। ਠੋਸ ਨਿੱਗਰ ਹਵਾਨਾ, ਗੁਲਾਬੀ ਥਣ, ਸੀਲ ਸਾਊ ਤਾਂ ਗੋਰਾ ਕਹਿੰਦਾ ਇੰਨੀ ਆ ਕਿ ਮੇਰੇ ਘਰ ਦੀ ਤਾਂ ਚਲੋ ਗਾਰੰਟੀ ਹੈਗੀ ਹੈਗੀ ਆ, ਅਗਲੇ ਦੇ ਘਰ ਦੀ ਵੀ ਗਾਰੰਟੀ ਦੇ ਦੂੰਗਾ ਕਿ ਅਗਲੇ ਦੇ ਘਰੇ ਲੱਤ ਵੀ ਮਾਰ ਜੇ, ਛੜ ਵੀ ਮਾਰ ਜੇ ਤਾਂ ਵੈੜ ਵੀਰ ਕਹਿੰਦਾ ਵੱਛੀ ਮੇਰੀ ਮੇਰੇ ਘਰੇ ਬੰਨ੍ਹ ਜੋ ਤੇ ਆਪਦੇ ਪੈਸੇ ਲੈ ਜਾਓ, ਇੰਨੀ ਸੀਲ ਹੈ। ਆ ਨੇੜ ਤੋਂ ਥਣ ਵੇਖ ਲਓ, ਨਿਆਮ ਪਹਿਲਣ ਦਾ ਥਣ ਚੁੰਡੀ ਜਿਹੀ ਵਾਲਾ ਹੁੰਦਾ, ਕੱਲ੍ਹ ਹੀ ਸੂਈ ਆ ਅਜੇ, ਪੂਰਾ ਹੱਥ ਦੀ ਚਵਾਈ ਵਾਲਾ ਥਣ। ਬਾਕੀ ਹੁਣ ਤਾਂ ਸਵੇਰ ਸ਼ਾਮ ਜਦੋਂ ਚਵਾਈ ਹੋਣ ਲੱਗ ਪਈ ਥਣ ਦਾ ਸਾਈਜ਼ ਹੋਰ ਵੀ ਵੱਧ ਜਾਣਾ। ਦੇ ਦੇਣੀ ਆ ਛਿਆਲੀ ਦੀ, ਛੋੜ ਛੱਪਾ ਹੋ ਜੂ, ਮੱਝਾਂ ਵਰਗਾ ਦੁੱਧ ਹੁਣ। ਪੰਤਾਲੀ ਛਿਆਲੀ ਵਾਲਾ ਤਾਂ ਭਾਅ ਤੁਹਾਨੂੰ ਵੀ ਪਤਾ ਜਾਇਜ਼ ਹੀ ਹੈ ਨਾ, ਇਦੂ ਘੱਟ ਤਾਂ ਫਿਰ ਦੇਣੀ ਵੀ ਕਿਹਨੇ ਆ। ਹੋਰ ਦਸਾਂ ਦਿਨਾਂ ਨੂੰ ਤਾਂ ਇਹ ਭਾਅ ਮਿਲਣਾ ਵੀ ਨਹੀਂਗਾ। ਦੋ ਨੰਬਰ ਤੇ ਆ ਗੋਰੇ।
ਦੋ ਨੰਬਰ ਵੈੜ ਵੀਰੇ, ਇਹ ਵੀ ਇਹ ਕੱਲ ਰਾਤ ਦੀ ਸੂਈ ਆ, ਆਈ ਆਪਣੇ ਕੋਲੇ ਅੱਜ ਆ ਵੀਰੇ।
ਹੂੰ
ਮਗਰ ਵੱਛੀ ਇਹਦੇ ਬਹੁਤ ਜ਼ਿਆਦਾ ਚੰਗੀ।
ਵੱਛੀ।
ਹਾਂਜੀ, ਮਗਰ ਵੱਛੀ ਬਾਹਲੀ ਜ਼ਿਆਦਾ ਚੰਗੀ ਆ ਵੀਰੇ।
ਹੂੰ
ਪਿਛਲੇ ਸੂਏ ਦਾ ਮਾਲਕ ਨੇ ਦੁੱਧ ਸਤਾਰਾਂ ਤੋਂ ਅਠਾਰਾਂ ਦੱਸਿਆ ਵੀਰੇ। ਜੇ ਆਪਣੇ ਘਰੇ ਅਗਲੇ ਨੇ ਹੁਣ ਚਵਾਈ ਕਰਕੇ ਲਿਜਾਣੀ ਆ, ਬੌਲਾ ਉਹਨਾਂ ਨੇ ਚੌਦਾਂ ਦੱਸਿਆ, ਪਰ ਆਪਾਂ ਬਾਰਾਂ ਹੀ ਕਵਾਂਗੇ ਅੱਜ ਵੀ ਅੱਜ ਹੀ ਆਈ ਆ। ਚਲੋ ਪਸ਼ੂ ਕਿਲੋ ਦੋ ਕਿਲੋ ਘਟਾ ਵੀ ਜਾਂਦਾ ਵਾ।
ਹੂੰ
ਤੇ ਚਵਾਈ ਚੂਈ ਇੱਕ ਨੰਬਰ ਆ ਵੀਰੇ, ਬਰੀਡ ਕੁਆਲਿਟੀ ਬਹੁਤ ਆ ਵੱਛੀ ਦੀ।
ਦੇ ਦੇਣੀ ਕਿੰਨੇ ਦੀ?
ਵੀਰੇ ਇਹਦਾ ਮੁੱਲ ਸਤਵੰਜਾ ਅਠਵੰਜਾ ਜਿੰਨਾ ਮਰਜ਼ੀ ਕਰ ਲਈਏ, ਛਪੰਜਾ ਹਜ਼ਾਰ ਚੋਂ ਛੋਟ ਕਰ ਦਾਂਗੇ। ਬਾਕੀ ਲੇਵਾ ਅਡਰ ਕੁਆਲਿਟੀ ਦੇਖੋ ਬੱਚੀ ਦੀ।
ਸਹੀ ਆ ਦੋਸਤੋ, ਮਗਰੇ ਤੇ ਵੱਛੀ, ਚਲੋ ਵਧੀਆ ਗੱਲ ਆ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ।
ਖੜਾ ਕਰ ਦੇ।
ਜਿਵੇਂ ਇੱਕ ਨੰਬਰ ਤੇ ਮਗਰ ਵੱਛਾ, ਬੱਚਾ ਤਾਂ ਤੁਹਾਨੂੰ ਉਹ ਵੀ ਲਿਜਾਣਾ ਪੈਣਾ, ਉਹ ਛੱਡਣਾ ਪੈਣਾ, ਹੋਰ ਮਹੀਨਾ ਦੋ ਮਹੀਨੇ ਦੁੱਧ ਪਿਆਉਂਗੇ। ਹੁਣ ਐਂ ਤਾਂ ਛੱਡਣਾ ਵੀ ਔਖਾ ਹਨਾ, ਕਿਉਂਕਿ ਨਿੱਕਾ ਹਜੇ। ਤੇ ਇਹਦੇ ਮਗਰ ਵੱਛੀ ਹੈ, ਜਿਹੜਾ ਦੋ ਮਹੀਨੇ ਦੁੱਧ ਪਿਆਉਂਗੇ ਰਾਸ ਆ ਜਾਊਗਾ। ਹੋਰ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਜੀ ਤੋਂ ਲਈ ਆ, ਉਹ ਕਹਿੰਦੇ ਸਤਾਰਾਂ ਅਠਾਰਾਂ ਦੁੱਧ ਅਸੀਂ ਚੋਇਆ ਪਲੂਣ ਥੱਲੋਂ ਪਹਿਲੇ ਸੂਏ ਸਤਾਰਾਂ ਕਿਲੋ। ਅੱਜ ਹੀ ਆਈ ਆ, ਕੱਲ ਰਾਤ ਦੀ ਗੋਰਾ ਕਹਿੰਦਾ ਇਹ ਸੂਈ ਆ। ਇੱਕ ਵਾਰੀ ਹੋਰ ਮੋੜ ਲਈ ਪਿੱਛੇ ਨੂੰ। ਤੇ ਚੌਦਾਂ ਕਿਲੋ ਅਗਲੇ ਕਹਿੰਦੇ ਬੌਲੀ ਤਿਆਰ ਆ ਆਪਣੇ ਘਰੇ। ਗੋਰਾ ਕਹਿੰਦਾ ਅੱਜ ਹੀ ਆਈ ਆ, ਕਈ ਵਾਰ ਪਸ਼ੂ ਮਾੜਾ ਮੋਟਾ ਉਪਰਾ ਵੀ ਕਰ ਜਾਂਦਾ। ਤੁਸੀਂ ਦੋ ਕਿਲੋ ਬੌਲਾ ਘੱਟ ਮੰਨ ਲਓ, ਕਿਲੋ ਘੱਟ ਸੁਬਾਹ ਮੰਨ ਲਓ ਘੱਟ, ਕਿਲੋ ਸ਼ਾਮ ਨੂੰ ਘੱਟ ਮੰਨ ਲਓ, ਬਾਰਾਂ ਕਿਲੋ ਤਾਂ ਬਾਈ ਕਹਿੰਦਾ ਆਪਾਂ ਚਵਾ ਕੇ ਵੀ ਦੇ ਦਿਆਂਗੇ। ਪਰ ਅੱਡਰ ਕੁਆਲਿਟੀ ਟੌਪ ਕਲਾਸ ਆ, ਬਹੁਤ ਸੋਹਣਾ ਫਿੱਟ ਫਿੱਟ ਸ਼ਾਨਦਾਰ ਹਵਾਨਾ, ਜਿਵੇਂ ਅਮਰੀਕਨ ਵਹਿੜਾਂ ਦਾ ਗੁੰਦਮਾ ਜਿਹਾ ਹਵਾਨਾ ਹੁੰਦਾ ਨਾ, ਉਦਾਂ ਠੋਸ ਨਿੱਗਰ ਹਵਾਨਾ, ਬਰੀਡ ਬਰੂਡ ਫੁੱਲ ਹੀ ਆ। ਦੂਜਾ ਸੂਆ, ਤਾਜੀ ਸੂਈ ਸਵਾਈ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਹੂੰ ਬੂਥੀ ਸੋਹਣੀ ਆ, ਉਹ ਤਾਂ ਮੈਂ ਪਹਿਲਾਂ ਹੀ ਕਹਦਾ ਕਿ ਬਰੀਡ ਫੁੱਲ ਹੈ, ਸੋਹਣੀ ਵੀ ਬਹੁਤ ਹੈ, ਮਗਰ ਵੀ ਵੱਛੀ ਹੈ ਤੇ ਦੁੱਧ ਵੀ ਚੰਗਾ ਪਿਆ ਜਾਣਾ। ਅੱਜ ਬੌਲਾ ਵੀ ਚੰਗਾ, ਬਾਰਾਂ ਕਿਲੋ ਚੋ ਕੇ ਲੈ ਜੇ ਕੋਈ ਵੀ ਭੈਣ ਭਰਾ ਜਿਹਦੇ ਪਸੰਦ ਆਊਗੀ। ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ। ਕਿੰਨੇ ਦੀ ਦੇ ਦੇਣੀ ਗੋਰੇ?
ਛਪੰਜਾ ਚ ਵੀਰੇ ਛੋੜ ਕਰਨੀ ਆ ਆਪਾਂ।
ਮੁੱਲ ਕਿੰਨਾ?
ਮੁੱਲ ਅਠਵੰਜਾ ਸੱਠ ਅਗਲਾ ਜਿੰਨਾ ਮਰਜ਼ੀ ਕਰਾ ਲਵੇ ਵੀਰੇ।
ਮੁੱਲ ਅਠਵੰਜਾ ਕਰਾ ਲਓ, ਸੱਠ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਦੇ ਦੇਣੀ ਆ ਇਹ ਛਪੰਜਾ ਹਜ਼ਾਰ ਦੀ। ਛਪੰਜਾ ਚ ਗੋਰਾ ਕਹਿੰਦਾ ਛੋੜ ਕਰ ਦੂੰਗਾ। ਲੇਵਾ ਜਿੰਨਾ ਅੱਗੇ ਨੂੰ ਆ ਓਨਾ ਹੀ ਪਿੱਛੇ ਨੂੰ ਆ। ਤੇ ਵੀਡੀਓ ਬਣਾਉਣ ਦਾ ਸਮਾਂ ਉਹ ਵੇਖੋ, ਸਿੱਧਾ ਟਾਈਮ ਪੀਸ ਲੱਗਾ ਵਾ, ਢਾਈ ਵੱਜ ਗਏ ਆ, ਹਜੇ ਆਥਣ ਦੀ ਚਵਾਈ 'ਚ ਅੱਧਾ ਦਿਨ ਪਿਆ, ਢਾਈ ਵਜੇ ਵੀਡੀਓ ਬਣਾ ਰਹੇ ਆ। ਤੇ ਬਾਰਾਂ ਕਿਲੋ ਬੌਲੀ ਕੋਈ ਵੀ ਭਾਵੇਂ ਦੋ ਦਿਨ ਚਾਰ ਦਿਨ ਜਿੰਨੇ ਦਿਨ ਤੁਹਾਡਾ ਜੀ ਕਰਦਾ, ਜਿੰਨੇ ਦਿਨ ਤੁਹਾਡੀ ਤਸੱਲੀ ਨਹੀਂ ਨਾ ਹੁੰਦੀ, ਸੁਬਾਹ ਸ਼ਾਮ ਅਗਲਾ ਆਈ ਜਾਵੇ ਤੇ ਚੋ ਕੇ ਬਾਲਟੀ ਗੋਰੇ ਨੂੰ ਫੜਾ ਜਾ ਕਰੇ, ਤੇ ਜਿੱਦਣ ਤਸੱਲੀ ਹੋ ਗਈ ਉਦਣ ਅਗਲਾ ਲੈ ਜੇ। ਟੌਪ ਦੀ ਵੱਛੀ ਜਾਵਾਂ। ਤਿੰਨ ਨੰਬਰ ਗੋਰੇ।
ਤਿੰਨ ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ। ਪਿਛਲੇ ਸੂਏ ਦਾ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਪਾਇਆ ਵੀਰੇ। ਵੱਡੀ ਵੈੜ ਆ ਮੰਨ ਲਓ, ਬਰੀਡ ਕੁਆਲਿਟੀ ਬਹੁਤ ਆ, ਵਜਨ ਵੁਜਨ ਵਾਲੀ ਵੈੜ ਆ।
ਹੂੰ
ਤੇ ਭਾਅ ਅੱਜ ਦਾ ਵੀਰੇ ਬਿਲਕੁਲ ਹੀ ਜਾਇਜ਼ ਹੋਊਗਾ, ਚਾਲੀ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਸਮਾਂ
ਹਫ਼ਤੇ ਤੋਂ ਦਸ ਦਿਨ ਵੀਰੇ।
ਲਓ ਜੀ, ਭਾ ਜਮਾਂ ਨਿੱਕੇ ਨਿੱਕੇ। ਵੱਛੀ ਯਾਰ ਦੋ ਨੰਬਰ ਬਾਹਲੀ ਚੰਗੀ ਆ, ਨਾਲੇ ਕੁਆਲਿਟੀ 'ਚ ਵੀ ਫੁੱਲ ਹੈ, ਦੁੱਧ ਵੀ ਫੁੱਲ ਪਿਆ ਦੇਣਾ ਇਹਨੇ ਤੇ ਮਗਰ ਬੱਚਾ ਵੀ ਨਾਲ ਰਲ ਜੂਗਾ, ਕਿਉਂਕਿ ਮਹੀਨਾ ਡੇਢ ਮਹੀਨਾ ਤਾਂ ਚਲੋ ਬੱਚਾ ਵੱਛਾ ਹੋਵੇ ਭਾਵੇਂ ਉਹਨੂੰ ਵੀ ਅਗਲਾ ਦੁੱਧ ਛੱਡਦਾ, ਤੇ ਇਹਦਾ ਵੱਛੀ ਆ, ਮਹੀਨਾ ਵੱਧ ਛੱਡ ਲਿਓ, ਤਿੰਨਾਂ ਕੁ ਮਹੀਨਿਆਂ ਤੇ ਬੱਚਾ ਨਾਲ ਪੱਠੇ ਡੱਠੇ ਖਾਣ ਲੱਗ ਪੈਂਦਾ। ਨਾਲ ਛੋਟੇ ਬੱਚਿਆਂ ਲਈ ਕਾਫ ਗਰੋਵਰ ਫੀਡ ਆਉਂਦੀ ਆ, ਪਾਈਆ ਕੁ ਤੜਕੇ ਪਾ ਦਿਆ ਕਰੋ, ਪਾਈਆ ਕੁ ਆਥਣੇ, ਦੋ ਕੁ ਬੈਗ ਜੇ ਉਹ ਚਾਰਜ ਇਹਨੇ ਨਾ ਖੀਰੀ ਖੀਰੀ ਸੂ ਪਊਗੀ, ਕਿਉਂਕਿ ਬਾਰਾਂ ਤੇਰਾਂ ਮਹੀਨਿਆਂ ਦੀ ਸੀਵਨ ਲੈ ਜੂਗੀ। ਇਹਨੇ ਦੁੱਧ ਕਿੰਨਾ ਦਿੱਤਾ ਗੋਰੇ?
ਵੀਰੇ ਪੰਦਰਾਂ ਤੋਂ ਸੋਲਾਂ ਦੱਸਿਆ ਪਿਛਲੇ ਪਾਸਿਓਂ।
ਪੰਦਰਾਂ ਤੋਂ ਸੋਲਾਂ ਗੋਰਾ ਕਹਿੰਦਾ ਦੁੱਧ ਦਿੱਤਾ। ਵੱਛੀ ਕੱਦ 'ਚ ਵੱਡੀ ਆ, ਜਰਸੀ ਬਰੀਡ ਆ, ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਹਫਤੇ ਦੇ ਅੰਦਰ ਬਾਹਰ ਸੂਪ ਦੇ ਦੇਣੀ ਕਿੰਨੇ ਦੀ? ਤੋਕੜਾਂ ਵਾਲਾ ਭਾ ਚਾਲੀ ਹਜ਼ਾਰ ਦੀ। ਠੀਕ ਹੈ ਦੋਸਤੋ, ਵਲ ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਹਫਤੇ ਦੀ। ਮੁੱਲ ਗੋਰੇ ਨੇ ਪਤਾ ਨਹੀਂ ਕਾਹਤੋਂ ਘੱਟ ਕੀਤਾ, ਜਮਾਂ ਜਾਇਜ਼ ਚਾਲੀ ਹਜ਼ਾਰ। ਚਾਲੀ ਹਜ਼ਾਰ ਦੀ ਕਿਹਨੇ ਦੇਣੀ ਆ?
ਭਾਅ ਨਾਲ ਲਈ ਵੀਰੇ, ਭਾਅ ਨਾਲ ਲਈ, ਆਪਾਂ ਭਾਅ ਨਾਲ ਹੀ ਦੇ ਦੇਣੀ ਆ, ਸੌਦੇਬਾਜ਼ੀ ਨਾ ਕੋਈ ਭਰਾ ਕਰੇ।
ਠੀਕ ਹੈ
ਵੈੜਾਂ ਦਾ ਆਪਾਂ ਕਿਸੇ ਦਾ ਵੀ ਨਹੀਂ ਮੁੱਲ ਕਰਨਾ ਵੀਰੇ, ਪੰਜ ਚਾਰ ਹਜ਼ਾਰ ਦਾ ਫਰਕ ਨਹੀਂ ਰੱਖਣਾ, ਛੋੜ ਛੱਪੇ ਵਾਲੇ ਮੁੱਲ ਹੀ ਕਰਨਾ।
ਠੀਕ ਹੈ। ਮੁੱਲ ਗੋਰਾ ਕਹਿੰਦਾ ਆਪਾਂ ਛੋੜ ਛੱਪੇ ਵਾਲੀ ਕਰਨੇ ਆ, ਪੰਜ ਚਾਰ ਹਜ਼ਾਰ ਦਾ ਫਰਕ ਨਾ ਆਊਗਾ ਕਿਸੇ ਦੇ ਮਨ 'ਚੋਂ। ਜਿਵੇਂ ਹੁਣ ਇਹਦਾ ਛਪੰਜਾ ਮੁੱਲ ਕੀਤਾ ਤੇ ਕੋਈ ਮੰਨ ਲੇ ਕਿਤੇ ਪੰਜਾਹ ਹਜ਼ਾਰ ਦੀ ਦੇ ਦੂ, ਇੰਨਾ ਫਰਕ ਨਹੀਂ ਪੈਣਾ, ਛੋੜ ਛੱਪੇ ਵਾਲਾ ਹੋਣਾ ਕੰਮ। ਉਹ ਦੋ ਸੌ ਵੱਧ ਕਰਦੇ, ਤਿੰਨ ਸੌ ਵੱਧ ਕਰਦੇ, ਉਹ ਚਲੋ ਮੌਕੇ ਦੀ ਗੱਲਬਾਤ, ਉਹ ਤੁਸੀਂ ਗੱਲਬਾਤ ਫੋਨ ਤੇ ਕਰ ਲਿਓ। ਪਰ ਜਾਨਵਰ ਬਹੁਤ ਚੰਗਾ, ਜੇ ਕੋਈ ਵਪਾਰੀ ਵੀ ਲੈ ਕੇ ਹਫਤਾ ਸਾਂਭ ਕੇ ਵੀ ਸੇਲ ਕਰਦਾ ਨਾ, ਵਪਾਰੀ ਤੁਸੀਂ ਛੱਡੋ, ਘਰ ਵਾਲਾ ਬੰਦਾ ਹੀ ਹਫਤਾ ਇਹਨੂੰ ਪੱਠੇ ਡੱਠੇ ਪਾ ਕੇ ਤਿਆਰ ਕਰਕੇ ਵੀ ਸੇਲ ਕਰਦਾ ਨਾ, ਜਿੱਦਣ ਸੂ ਪੈਂਦੀ ਆ ਤੇ ਬਾਹਲਾ ਤਾਂ ਮੈਂ ਕਹਿੰਦਾ ਨਹੀਂ, ਵੱਛੀ ਪੰਜਾਹ ਹਜ਼ਾਰ ਦੀ ਪੋਲੇ ਜੇ ਹੱਥ ਨਾਲ, ਜੇ ਭੋਰਾ ਫੀਡ ਫੂਡ ਪਾ ਕੇ ਦਸ ਦਿਨ ਸਾਂਭ ਕੇ ਵਧੀਆ, ਹੋਰ ਵਜਨ ਚਾਰ ਕਿਲੋ ਵਧਾ ਜਾਂਦੀ ਆ, ਹੋਰ ਚਾਰ ਹਜ਼ਾਰ ਵੱਧ ਵਟਾ ਜੂਗੀ। ਚਾਲੀ ਹਜ਼ਾਰ ਦੀ ਤਾਂ ਕਿਸੇ ਨੇ ਅੱਜ ਵੀ ਨਹੀਂ ਦੇਣੀ। ਪਰ ਗੋਰਾ ਬਹੁਤ ਗਿਣਤੀ 'ਚ ਪਸ਼ੂ ਸੇਲ ਕਰਦਾ, ਤੁਹਾਨੂੰ ਪਤਾ ਹੀ ਆ। ਤੇ ਜੇ ਇੱਕ ਇੱਕ ਪਸ਼ੂ 'ਚੋਂ ਦਸ ਦਸ ਹਜ਼ਾਰ ਨਫਾ ਲੈਂਦਾ ਹੋਵੇ ਤੇ ਫਿਰ ਤਾਂ ਤੁਹਾਨੂੰ ਵੀ ਪਤਾ ਡੇਲੀ ਇੰਨੇ ਪਸ਼ੂ ਵਿਕਦੇ ਨਹੀਂ, ਇੱਕ ਅੱਧਾ ਜਾਨਵਰ ਵਿਕਦਾ ਦਸ ਪੰਦਰਾਂ ਹਜ਼ਾਰ ਨਾਲ, ਉਹ ਵੀ ਹੱਥਾਂ ਤੇ ਜ਼ੋਰ ਲਾ ਕੇ ਮਸਾਂ। ਤੇ ਡੇਲੀ ਬਹੁਤ ਗਿਣਤੀ 'ਚ ਪਸ਼ੂ ਸੇਲ ਕਰਦਾ, ਫਿਰ ਜਾਇਜ਼ ਨਫਾ ਆਉਂਦਾ ਕਰਕੇ ਤਾਂ ਹੀ ਸੇਲ ਕਰਦਾ। ਜਿਵੇਂ ਹੁਣ ਆਹ ਚਾਲੀ ਦੀ ਜਮਾਂ ਜਾਇਜ਼ ਹੈ, ਹੁਣ ਇਹਨੂੰ ਵੀ ਵੀਹ ਹਜ਼ਾਰ ਦੀ ਤਾਂ ਕਿਹਨੇ ਦਿੱਤੀ ਹੋਣੀ ਆ, ਵੀਹ ਹਜ਼ਾਰ ਦੀ ਤਾਂ ਵੱਛੀ ਆਉਂਦੀ ਨਿੱਕੀ ਜੀ।
ਵੀਰੇ ਜਿਨ੍ਹਾਂ ਤੋਂ ਲਈਆਂ ਉਹਨਾਂ ਨੇ ਵੀਡੀਓ ਦੇਖਣੀ ਆ, ਜੇ ਏਡੇ ਏਡੇ ਧਾੜੇ ਹੋਣ ਨਾ ਫਿਰ ਗਾਂਹ ਨੂੰ ਮਾਲ ਨਹੀਂ ਮਿਲਦਾ।
ਹਾਂ, ਇਹ ਵੀ ਗੱਲ ਹੈਗੀ।
ਜਿੱਥੋਂ ਮਾਲ ਲਿਆ ਅਕਸਰ ਉਹਨਾਂ ਨੇ ਵੀਡੀਓ ਦੇਖਣੀ ਆਪਣੀ।
ਹੂੰ, ਇਹ ਤਾਂ ਗੱਲ ਹੈਗੀ ਹੈ।
ਹਾਂਜੀ।
ਚਾਰ ਨੰਬਰ ਤੇ ਆ ਜਾ।
ਚਾਰ ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ, ਬਾਰਾਂ ਦਿਨ ਦੱਸੇ ਮਾਲਕਾਂ ਨੇ ਵੀ ਇਹ ਬਾਰਾਂ ਦੇ ਪੰਦਰਾਂ ਵੀ ਜਾ ਸਕਦੀ ਹੈ ਨਾ। ਤੇ ਅੱਜ ਤਾਂ ਬਿਲਕੁਲ ਜਾਇਜ਼ ਹੋਊਗਾ, ਛੱਤੀ ਹਜ਼ਾਰ ਚੋਂ ਹਜ਼ਾਰ ਛੋੜ ਹੋਊਗੀ।
ਹੂੰ, ਸੂਆ ਕਿੰਨਾ ਕੁ ਦੁੱਧ ਪਿਆ ਜੂ?
ਸੂਆ ਦੂਜਾ ਵੀਰੇ। ਦੁੱਧ ਵੀਰੇ ਨੂੰ ਤੇਰਾਂ ਚੌਦਾਂ ਕਿਲੋ, ਜ਼ਿਆਦਾ ਨਹੀਂ ਕਿ ਬਾਰਾਂ ਕਿਲੋ ਪਹਿਲੇ ਸੂਏ ਦਾ ਦੱਸਿਆ। ਕੁਆਲਿਟੀ ਦੇਖ ਲਾ ਵੱਛੀ ਦੀ,
ਕੱਢ ਬਾਹਰ ਨੂੰ। ਦੋਸਤੋ ਛੱਤੀ ਹਜ਼ਾਰ ਦੀ ਯਾਰ, ਭਾਅ ਵਾਲਾ ਕੰਮ ਜਮਾਂ ਹੀ ਲੋਟ ਆ, ਬੁੱਥੀ ਬਾਥੀ ਸੋਹਣੀ ਆ।
ਪਿਓਰ ਜਰਸੀ ਵੀਰੇ।
ਹੂੰ, ਭਾਅ ਤਾਂ ਲੋਟ ਹੀ ਆ। ਜਿਵੇਂ ਆ ਚਾਲੀ ਦੀ ਆ ਵੀ ਪੂਰੀ ਚੰਗੀ ਆ, ਛਪੰਜਾ ਦੀ ਇਹਦਾ ਵੀ ਕੋਈ ਬਾਹਲਾ ਨਹੀਂ, ਪਰ ਕੁਆਲਿਟੀ ਵੀ ਫੁੱਲ ਆ, ਦੁੱਧ ਵੀ ਵੱਧ ਪਿਆ ਦੇਣਾ, ਮਗਰ ਵੀ ਵੱਛੀ ਆ। ਆਹ ਛੱਤੀ ਦੀ ਬਾਰਾਂ ਦਿਨਾਂ ਦੀ ਕੱਚੀ ਆ, ਬਾਰਾਂ ਦਿਨ ਡੇਟ ਮੁਤਾਬਕ ਪਏ ਆ।
ਇਹਦੇ ਬਾਰਾਂ ਦਿਨ ਬਿਲਕੁਲ ਨਹੀਂ
ਸਿਆਲ ਆ ਚੱਲੇ, ਹੁਣ ਤੁਹਾਨੂੰ ਵੀ ਪਤਾ ਬਾਰਾਂ ਦਿਨਾਂ ਨੂੰ ਮੌਸਮ ਦਾ ਕਿੰਨਾ ਫਰਕ ਪੈ ਜਾਣਾ। ਰਜਾਈਆਂ ਰਜੂਈਆਂ ਤਾਂ ਉਦੋਂ ਤਾਂ ਨਿਕਲ ਆਉਣੀਆਂ, ਕੰਬਲ ਕੁੰਬਲ ਤਾਂ ਹੋਣੀ ਕੱਢੀ ਫਿਰਦੇ ਸਾਰੇ।
ਤੇ ਹੋ ਸਕਦਾ ਦੋ ਦਿਨ ਵੱਧ ਲੈ ਜੇ, ਯਾਨੀ ਕਿ ਸਿਆਲਾਂ ਵਾਲੀ ਗੱਲ ਮੈਂ ਤਾਂ ਕੀਤੀ ਹੈ ਕਿ ਗਰਮੀ 'ਚ ਤਾਂ ਚਲੋ ਪਸ਼ੂ ਔਖਾ ਹੁੰਦਾ, ਆਪਣੇ ਗਰਮੀ ਪੈਂਦੀ ਨਜਾਇਜ਼ ਹੀ ਜ਼ਿਆਦੇ ਆ, ਉਦੋਂ ਤਾਂ ਬਾਹਲੇ ਦਿਨ ਉੱਤੇ ਨਹੀਂ ਲੈਂਦਾ ਪਸ਼ੂ, ਕਿਉਂਕਿ ਪਹਿਲਾਂ ਸੂ ਪੈਂਦਾ, ਦਿਨਾਂ ਦੇ ਸੂ ਪੈਂਦਾ। ਪਰ ਸਿਆਲਾਂ 'ਚ ਪਸ਼ੂ ਆਮ ਹੀ ਦਿਨ ਉੱਪਰ ਲੈ ਜਾਂਦਾ। ਨਹੀਂ ਆਮ ਤਾਂ ਹੁੰਦਾ ਕਿ ਗਾਂ ਨੌ ਮਹੀਨੇ ਨੌ ਦਿਨ ਹੀ ਸੂੰਦੀ ਆ ਤੇ ਮੱਝ ਦਸ ਮਹੀਨੇ ਦਸ ਦਿਨ ਸੂੰਦੀ, ਦਸ ਦਿਨ ਉੱਪਰ ਲੈ ਕੇ ਸੂੰਦੀ ਆ। ਛੱਤੀ ਦੀ ਜਮਾਂ ਵੱਛੀਆਂ ਵਾਲਾ ਭਾ।
ਬੱਚੀ ਲੇਵਾ ਬਹੁਤ ਕੱਢੂ ਵੀਰੇ, ਥਾਂ ਥੁਣ ਵੇਖ ਕਿੱਡੇ ਚੰਗੇ ਨੇ।
ਹੂੰ ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ, ਮੋਟਾ ਮੋਟਾ ਥਾਣ ਆ, ਛੱਤੀ ਹਜ਼ਾਰ ਭਾ ਜਾਇਜ਼ ਹੀ ਆ ਯਾਰ। ਆਹ ਜੋੜਾ ਕੋਈ ਭਾਵੇਂ ਘਰ ਵਾਲਾ ਬੰਦਾ ਹੀ ਦਸ ਦਸ ਦਿਨ ਬਾਰਾਂ ਬਾਰਾਂ ਦਿਨ ਸਾਂਭ ਕੇ ਸੇਲ ਕਰਦਾ ਨਾ, ਤੇ ਰੱਜਵਾਂ ਨਫਾ ਦੇਣ ਵਾਲੀਆਂ ਵੱਛੀਆਂ, ਕਿਉਂਕਿ ਦਸਾਂ ਬਾਰਾਂ ਦਿਨਾਂ ਨੂੰ ਬਾਜ਼ਾਰ ਹੋਰ ਵੀ ਤੇਜ਼ ਹੋ ਜਾਣਾ, ਕਿਉਂਕਿ ਕੰਮ ਧੰਦੇ ਦੀ ਰੁੱਤ ਚੱਲ ਰਹੀ ਆ, ਤੁਹਾਨੂੰ ਪਤਾ ਹੀ ਆ। ਦਸਾਂ ਬਾਰਾਂ ਦਿਨਾਂ ਨੂੰ ਤਾਂ ਬੀਜ ਬਿਜਾਈ ਦਾ ਕੰਮ ਜਮਾਂ ਨਿਬੜ ਜਾਣਾ, ਫਿਰ ਸਿਆਲੋ ਸਿਆਲ ਤਾਂ ਤੁਹਾਨੂੰ ਪਤਾ ਹੀ ਆ ਪੂਰੀ ਤੇਜ਼ੀ ਰਹਿੰਦੀ ਆ। ਅੱਗੇ ਆ ਗੋਰੇ।
ਅੱਗੇ ਆ ਗਈ ਵੀਰੇ ਪੰਜ ਨੰਬਰ ਵੈੜ, ਇਹਨੇ ਵੀ ਦੂਜਾ ਸੂਆ ਸੂਣਾ ਵੀਰੇ। ਡੈਣ ਇਹ ਲਊਗੀ ਦਸ ਵੀਰੇ, ਮੰਨ ਕੇ ਚੱਲੋ।
ਹੂੰ
ਦੁੱਧ ਤੇਰਾਂ ਤੋਂ ਚੌਦਾਂ ਪਿਛਲੇ ਸੂਏ ਦਾ ਦੱਸਿਆ ਵੀਰੇ। ਬਾਕੀ ਕੋਈ ਵੀ ਵੈੜ ਆ ਵੀਰੇ, ਅਗਲਾ ਆਪਦੀ ਸਮਝ ਨਾਲ ਲੈ ਲਓ ਮੈਂ ਕਿੰਨਾ ਚੋ ਸਕਦਾ ਹਨਾ, ਆਪਣੇ ਮੁੱਲ ਖਰੀਦੀਆਂ ਹੋਈਆਂ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਕਿੰਨੇ ਦੀ?
ਇਹਦਾ ਵੀਰੇ ਮੁੱਲ ਚਾਲੀ ਕਰ ਲਈਏ ਭਾਵੇਂ ਅਠੱਤੀ ਹਜ਼ਾਰ ਦੀ ਇਹ ਵੈੜ ਦੇ ਦਾਂਗੇ।
ਲਓ ਜੀ, ਜਮਾਂ ਜਾਇਜ਼ ਹੀ ਭਾ ਯਾਰ, ਇਦੂ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਆ ਹਨਾ। ਮੂੰਹ ਮੱਥੇ ਦੀ ਇਹ ਵੀ ਸੋਹਣੀ ਆ, ਦਸਾਂ ਦਿਨਾਂ ਦੀ ਕੱਚੀ ਆ, ਉਹ ਤੁਹਾਨੂੰ ਵੀ ਪਤਾ, ਦੋ ਦਿਨ ਪਸ਼ੂ ਪਹਿਲਾਂ ਵੀ ਸੂ ਸਕਦਾ, ਦੋ ਦਿਨ ਉੱਪਰ ਵੀ ਲੈ ਸਕਦਾ। ਦੇ ਦੇਣੀ ਆ ਇਹ ਅਠੱਤੀ ਹਜ਼ਾਰ ਦੀ, ਮੁੱਲ ਚਾਲੀ ਬਿਆਲੀ ਜਿੰਨਾ ਮਰਜ਼ੀ ਕਰਾ ਲਓ, ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ ਵੀਰੇ। ਵਜਨ ਦੇਖਣਾ ਵੀਰੇ ਵੱਛੀ ਦਾ ਕਿੰਨਾ ਲੇਵਾ, ਇਹਨੇ ਵੀ ਬਹੁਤ ਕੱਢਣਾ ਵੀਰੇ ਵੱਛੀ ਦਾ।
ਹੂੰ ਕੱਦ ਕੁੱਦ ਵੀ ਪੂਰਾ, ਹਾਂ ਲੇਵਾ ਭਾਂਡਾ ਇਹ ਵੀ ਕੱਢੂ ਬਹੁਤ, ਵਲਟ ਲਪਈਆਂ ਬਹੁਤ ਆ, ਥਾਣੇ ਦੇ ਵੀ ਸੋਹਣੇ ਹੱਥ ਦੀ ਚਵਾਈ ਵਾਲੇ, ਵੱਛੀ ਚੰਗੀ ਆ, ਕੱਦ ਕਾਠ ਵਾਲੀ ਆ, ਵਧੀਆ ਦੁੱਧ ਪਿਆ ਜੂ, ਭਾ ਲੋਟ ਹੀ ਆ ਅਠੱਤੀ ਦੀ। ਬਾਕੀ ਦੁੱਧ ਇਹਨਾਂ ਦਾ ਵਧੀਆ ਹੁੰਦਾ, ਫੈਟ ਫੂਟ ਚੰਗੀ ਆਉਂਦੀ ਆ। ਤੇ ਮੱਝ ਲੈਂਦੇ ਆ ਤੁਹਾਨੂੰ ਵੀ ਪਤਾ ਮੱਝ ਦਰਮਿਆਨੇ ਬੰਦੇ ਦੀ ਰੇਂਜ ਤੋਂ ਬਾਹਰ ਆ, ਸਰਦਾ ਬੰਦਾ ਤਾਂ ਭਾਵੇਂ ਜਹਾਜ਼ ਲਿਆਵੇ ਹੱਥ ਨੂੰ, ਜਿਹਦੇ ਘਰੇ ਭਾਵੇਂ ਟਰੰਕ ਪਿਆ ਪੈਸਿਆਂ ਦਾ ਉਹ ਤਾਂ ਭਾਵੇਂ ਜਹਾਜ਼ ਲਿਆਵੇ, ਪਰ ਦਰਮਿਆਨੇ ਬੰਦੇ ਦੀ ਗੱਲ ਕਰਦੇ ਆ, ਉਹਦੇ ਵਾਸਤੇ ਵਧੀਆ ਇਹ ਬਹਿੜਾਂ, ਕਿਉਂਕਿ ਫੈਟ ਵਧੀਆ ਹੋਣੀ, ਦੁੱਧ ਮੱਝ ਵਰਗਾ ਹੋਣਾ।
ਠੰਡੀ ਵੇਖੋ ਵੀਰੇ।
ਤੇ ਮੱਝ ਦੇ ਮੁਕਾਬਲੇ ਲੱਖ ਦੇ ਹਿਸਾਬ ਨਾਲ ਆ ਵੀ ਦੋ ਤਿੰਨ ਜਾਣ, ਦੋ ਤਾਂ ਆਰਾਮ ਨਾਲ ਹੀ ਆ ਜਾਣਗੀਆਂ, ਨਹੀਂ ਤਾਂ ਤਿੰਨ ਵੀ ਆ ਜਾਣਗੀਆਂ। ਅੱਗੇ ਆਉਣ ਦੇ ਗੋਰੇ।
ਅੱਗੇ ਆ ਗਈ ਵੀਰੇ ਛੇ ਨੰਬਰ ਵੈੜ, ਬਲੈਕ ਕਲਰ ਦੇ ਵਿੱਚ ਜਰਸੀ ਵੱਛਾ ਮਗਰ ਵੀਰੇ, ਕੱਲ ਦੀ ਸੂਈ ਹੈ ਇਹ।
ਹੂੰ
ਜੇਰ ਦੀ ਆਪਣੀ ਗਾਰੰਟੀ ਹੈ ਵੀਰੇ, ਚਵਾਈ ਦੀ ਆਪਣੀ ਗਾਰੰਟੀ ਆ, ਠੰਡੀ ਸੀਲ ਦੀ ਆਪਣੀ ਗਾਰੰਟੀ ਆ।
ਓਕੇ, ਦੁੱਧ ਕਿੰਨਾ ਕੁ ਦੇ ਦੂ?
ਦੁੱਧ ਵੱਛੀ ਵੀਰੇ ਬਾਰਾਂ ਤੋਂ ਚੌਦਾਂ ਦੇ ਵਿੱਚ ਦੇਣਾ ਚਾਹੀਦਾ ਮੰਨ ਲਓ।
ਕਿੰਨੇ ਦੀ?
ਜਿਹਦਾ ਮੁੱਲ ਕਰਾਉਣਾ ਵੀਰੇ ਅਠੱਤੀ ਹਜ਼ਾਰ, ਜਿਹੜੀ ਹਾਂ ਜਾਂ ਨਾ ਛੱਤੀ ਹਜ਼ਾਰ ਰੁਪਏ ਦੀ ਵੈੜ ਦੇਣੀ ਆ।
ਚੱਕੋ ਜੀ, ਆਏਂ ਨੀ ਗਾ ਕਿ ਗੱਭਣੀ ਗੋਰਾ ਛੱਤੀ ਦੀ ਦਿੰਦਾ,
ਦੇਖੋ ਵੱਛੀ ਦੀ ਕੁਆਲਿਟੀ।
ਸੂਈ ਸਵਾਈ ਵੀ ਛੱਤੀ ਦੀ ਦੇ ਦੇਣੀ ਆ। ਤੇ ਉਹ ਜਰਸੀ ਕਾਲੀ ਹੋਵੇ, ਜਰਸੀ ਗੋਰੀ ਹੋਵੇ, ਤੇ ਭਾਵੇਂ ਜਰਸੀ ਖੱਟੀ ਬਦਾਮੀ ਹੋਵੇ, ਮਤਲਬ ਦੁੱਧ ਫੈਟ ਤਾਂ ਇੱਕੋ ਜਿਹੀ ਆਉਂਦੀ ਹੁੰਦੀ ਇਹਨਾਂ ਦੀ।
ਕਿਉਂਕਿ ਬਰੀਡ ਨੇ ਦੁੱਧ ਦੇਣਾ। ਬਰੀਡ ਜਰਸੀ ਆ ਪਰ ਕਲਰ ਰੰਗ ਕਾਲਾ ਬਲੈਕ ਆ।
ਬੱਚੀ ਦਾ ਕਿੰਨਾ ਸਾਫ।
ਹੂੰ ਠੋਸ ਨਿੱਗਰ ਹਵਾਨਾ, ਬਾਰਾਂ ਪਿਆ ਜੇ ਚੌਦਾਂ ਪਿਆ ਜੇ, ਗੋਰਾ ਕਹਿੰਦਾ ਇੱਥੇ ਦੁੱਧ ਦੇ ਦੇਣਾ ਇਹਨੇ। ਤੇ ਦੇ ਦੇਣੀ ਛੱਤੀ ਹਜ਼ਾਰ ਦੀ, ਪੈਂਤੀ ਛੱਤੀ ਹਜ਼ਾਰ ਦੀ ਤੋਕੜ ਆਉਂਦੀ ਦਸ ਕਿਲੋ ਦੁੱਧ ਵਾਲੀ ਨਰੋਲ ਤੋਕੜ, ਜਿਹੜਾ ਅਗਲਾ ਆਪ ਕਹਿੰਦਾ ਬਾਈ ਤੋਕੜ ਹੈ, ਕਿਉਂਕਿ ਤੁਹਾਨੂੰ ਵੀ ਪਤਾ ਬਾਹਲੀ ਇਮਾਨਦਾਰੀ ਤਾਂ ਹੁਣ ਰਹਿ ਨਹੀਂ ਗਈ। ਜਿਹੜੀ ਚਾਰਾਂ ਪੰਜਾਂ ਮਹੀਨਿਆਂ ਦੀ ਸੂਈ ਹੁੰਦੀ ਹੈ ਨਾ, ਉਹਨੂੰ ਅਗਲਾ ਪੱਚੀ ਕੁ ਦਿਨ ਹੀ ਦੱਸਦਾ ਬਈ ਬੱਚਾ ਇਹਦਾ ਮਰ ਗਿਆ ਸੀ, ਬੱਚਾ ਸੀ, ਸੂਈ ਨੂੰ ਕਿੰਨੇ ਦਿਨ ਹੋ ਗਏ ਜਦੋਂ ਪੁੱਛੀਦਾ ਅਗਲਾ ਕਹਿੰਦਾ ਬਈ ਪੱਚੀ ਦਿਨ ਹੋ ਗਏ, ਕਿਉਂਕਿ ਬੱਚੇ ਨਾਲ ਅੰਦਾਜ਼ਾ ਲੱਗ ਜਾਂਦਾ ਹੁੰਦਾ ਪਸ਼ੂ ਦਾ ਕਿ ਕਿੰਨੇ ਕੁ ਚਿਰ ਦਾ ਸੂਇਆ। ਜਦੋਂ ਬੱਚਾ ਹੈ ਨਹੀਂਗਾ ਤੇ ਪੱਚੀ ਦਿਨ ਅਗਲਾ ਕਹਿ ਦਿੰਦਾ। ਤੇ ਉਹ ਤੋਕੜ ਸੂਈ ਸਾਲ ਡੇਢ ਸਾਲ ਦੀ ਹੁੰਦੀ ਹੈ, ਜਿਹਨੂੰ ਤੋਕੜ ਕਹਿੰਦਾ ਅਗਲਾ, ਕਿਉਂਕਿ ਚਾਰਾਂ ਪੰਜਾਂ ਮਹੀਨਿਆਂ ਨੂੰ ਤਾਂ ਪੱਚੀ ਦਿਨ ਹੀ ਦੱਸਦਾ, ਤੇ ਜਿਹੜੀ ਡੇਢ ਸਾਲ ਦੀ ਸੂਈ ਹੁੰਦੀ ਉਹਨੂੰ ਅਗਲਾ ਤੋਕੜ ਕਹਿੰਦਾ। ਤੇ ਉਹ ਦੁੱਧ ਕਿਤੇ ਕਿੰਨਾ ਕੁ ਟਾਈਮ ਦੇਊਗਾ, ਦੋ ਕੁ ਮਹੀਨੇ ਤੁਹਾਡੇ ਕੋਲੇ ਪਿਆਊਗਾ ਕਿ ਹੁਣ ਆਹ ਪਤਾ ਤਾਂ ਹੈਗਾ ਤਾਜ਼ੀ ਸੂਈ ਆ, ਕਿਲੋ ਦੁੱਧ ਘੱਟ ਦੇ ਦੇ ਵੱਧ ਦੇ ਦੇ, ਉਹ ਤੁਹਾਡੀ ਸੇਵਾ, ਪਰ ਦੁੱਧ ਪਿਆਊ ਤਾਂ ਸਿਆਲੋ ਸਿਆਲ ਨਜ਼ਾਰੇ ਦੇ ਦੂ, ਜਮਾਂ ਜਾਇਜ਼ ਪਾ। ਇਹ ਤੇ ਆ ਜਾ।
ਇਹ ਵੈੜ ਦੇ ਵੀਰੇ ਸੱਤ ਨੰਬਰ ਨੇ ਦੂਜੇ ਸੂਏ ਸੂਣਾ, ਮੰਨ ਲਓ ਤਿਆਰ ਹੀ ਆ, ਕੋਈ ਇੱਕ ਦੋ ਦਿਨ ਕੱਢ ਵੀ ਸਕਦੀ, ਸੂ ਵੀ ਸਕਦੀ ਆ।
ਹੂੰ
ਚੌਦਾਂ ਤੋਂ ਪੰਦਰਾਂ ਕਿਲੋ ਵੀਰੇ ਦੁੱਧ ਦੱਸਿਆ ਪਿਛਲੇ ਸੂਏ ਦਾ, ਵੱਡੇ ਕੱਦ ਕਾਠ ਦੀ ਵਜਨ ਵਾਲੀ ਵੈੜ ਆ।
ਕਿੰਨੇ ਦੀ? ਇਹਦਾ ਵੀ ਨਿੱਕਾ ਜਿਹਾ
ਇਹਦਾ ਅੜਤਾਲੀ ਅੜਤਾਲੀ ਹਜ਼ਾਰ ਚ ਮਾਨਦਾਨ ਕਰ ਦਾਂਗੇ ਵੀਰੇ। ਵੈੜ ਦੇ, ਹਾਂ ਵੈੜ ਦੇਖ ਲਓ ਗੱਡੀ ਆ।
ਅੜਤਾਲੀ ਚੋਂ ਚੌਦਾਂ ਪੰਦਰਾਂ ਕਿਲੋ ਦਿੱਤਾ ਗੋਰਾ ਕਹਿੰਦਾ ਇਹਨੇ, ਚੌਦਾਂ ਪੰਦਰਾਂ ਹੀ ਮੰਨ ਕੇ ਅਗਲਾ ਸੌਦਾ ਕਰ ਲੇ, ਨਗ ਸਾਰੇ ਹੀ ਵਧੀਆ।
ਬਾਕੀ ਸਭ ਤੁਸੀਂ ਦੇਖ ਲੈ ਵੀਰੇ ਕਿੰਨੀ ਆ।
ਲਓ ਜੀ, ਬਾਕੀ ਸਾਊ ਸੀਲ ਗੋਰਾ ਕਹਿੰਦਾ ਵੇਖ ਲਓ ਕਿੰਨੀ ਆ।
ਇਹ ਨਾ ਅਗਲਾ ਕਹੇ ਗਣੀ ਕ੍ਰਾਸ ਆ ਗਰਮ ਹੋਊਗੀ।
ਠੀਕ ਹੈ, ਗੋਰਾ ਕਹਿੰਦਾ ਐ ਨਾ ਕੋਈ ਮੰਨੇ ਕਿ ਕ੍ਰੋਸ ਆ ਕਿਤੇ ਲੱਤਾਂ ਮਾਰਦੀ ਹੋਊਗੀ। ਲੱਤਾਂ ਲੁੱਤਾਂ ਮਾਰਨ ਵਾਲੀ ਤਾਂ ਗੋਰਾ ਲਿਆਉਂਦਾ ਹੀ ਨਹੀਂ, ਕਿਉਂਕਿ ਇਹਨੇ ਕਿਹੜਾ ਮੰਡੀ ਵੇਚਣਾ ਹੁੰਦਾ ਪਸ਼ੂ। ਮੰਡੀ ਤੇ ਤਾਂ ਚਲੋ ਕਈ ਵਾਰ ਪਸ਼ੂ ਅਗਲਾ ਗਰਮ ਨਹੀਂ ਲੈਂਦਾ, ਕਈ ਵਾਰ ਪਸ਼ੂ ਗਰਮ ਨਿਕਲ ਜਾਂਦਾ, ਸੂਣ ਤੋਂ ਬਾਅਦ ਨਿਕਲ ਜਾਂਦਾ, ਤੇ ਉਹ ਅਗਲਾ ਮੰਡੀ ਮੁੰਡੀ ਵੇਚ ਆਉਂਦੇ ਹੁੰਦੇ ਆ। ਪਰ ਗੋਰਾ ਨਾ ਮੰਡੀ ਗਿਆ ਨਾ ਮੰਡੀ ਇਹਨੇ ਕਿਤੇ ਜਾਣਾ ਮੈਨੂੰ ਲੱਗਦਾ, ਘਰੇ ਪਸ਼ੂ ਵੇਚਣੇ ਹੁੰਦੇ ਆ, ਤੇ ਤਾਂ ਕਰਕੇ ਸਾਰੇ ਪਾਸੋਂ ਟਣਕਾ ਕੇ ਪਸ਼ੂ ਲੈਂਦਾ ਕਿ ਚਵਾਈ ਦਾ ਪਸ਼ੂ ਮਾੜਾ ਨਾ ਨਿਕਲੇ, ਸੀਲ ਸਾਊ ਹੋਵੇ, ਕਿਉਂਕਿ ਵਿੱਚ ਬਹੁਤ ਭੈਣ ਭਰਾਵਾਂ ਦੇ ਘਰੇ ਬੁੜੀਆਂ ਭੈਣਾਂ ਵੀ ਧਾਰਾਂ ਚੋਂਦੀਆਂ, ਪੰਜਾਹ ਪਰਸੈਂਟ ਤੋਂ ਜ਼ਿਆਦਾ ਬੁੜੀਆਂ ਜਾਂ ਭੈਣਾਂ ਘਰੇ ਧਾਰਾਂ ਚੋਂਦੀਆਂ, ਅੱਧੇ ਕੁ ਪਰਸੈਂਟ ਆ ਮਸਾਂ ਜਿਹੜੇ ਬੰਦੇ ਚੋਂਦੇ ਨੇ, ਜ਼ਿਆਦਾਤਰ ਬੁੜੀਆਂ ਜਾਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੀ ਬੁੜੀਆਂ ਚੋਂਦੀਆਂ।
ਆਪਾਂ ਤਾਂ ਘਰੇ ਵੇਚਣੇ ਵੀਰੇ ਫਿਰ।
ਤਾਂ ਕਰਕੇ ਗੋਰੇ ਨੇ ਪਸ਼ੂ ਵੇਚਣੇ ਹੁੰਦੇ ਆ ਤੇ ਸੀਲ ਸਾਊ ਫੁੱਲ ਹੀ ਲੈਂਦਾ। ਕਿਲੋ ਦੁੱਧ ਵੱਧ ਘੱਟ ਦੇ ਦਿਓ ਬਾਅਦ ਦੀ ਗੱਲ ਆ ਨਾ, ਉਹ ਸੇਵਾ ਤੇ ਡਿਪੈਂਡ ਕਰਦਾ, ਪਰ ਸੀਲ ਇੰਨੀ ਆ ਭਾਵੇਂ ਨਿਆਣਾ ਪਾ ਕੇ ਬਹਿ ਜਾ ਇਹਨੂੰ ਕੌਡੀ ਵਾਲਿਆਂ ਵਾਂਗੂ।
ਗੋਲ ਲੇਵਾ ਦੇਖ ਲੈ ਵੀਰੇ ਕਿੰਨਾ ਠੰਡੀ ਸੀਲ ਦਾ ਬਾਹਲੀ ਆ ਵੀਰੇ ਬੱਚੀ ਮਾਰਾ ਜਿਹੜੀ
ਹੂੰ ਠੰਡੀ ਸੀਟ ਤਾਂ ਫੁੱਲ ਹੀ ਆ, ਤੇ ਕੱਦ 'ਚ ਵੀ ਵੱਡੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਹੋਊ, ਮੱਝ ਵਰਗਾ ਲੇਟ ਵਰਗਾ ਦੇਣਾ, ਦੇ ਦੇਣੀ ਆ ਇਹ ਅੜਤਾਲੀ ਚੋਂ ਮਾਣ।
ਅੜਤਾਲੀ ਚ ਮਾਣ ਹੋ ਜੂ ਵੀਰੇ,
ਜੇ ਕਿਸੇ ਭੈਣ ਭਰਾ ਦੇ ਇਹੀ ਵੱਛੀ ਕੱਲੀ ਘਰੇ ਖੜੀ ਹੁੰਦੀ ਨਾ, ਇੱਕ ਅੱਧਾ ਪਸ਼ੂ ਲਿਆ ਕੇ ਜਿਹੜਾ ਵੇਚਦਾ, ਹਾਂ ਉਹਨੇ ਪਚਵੰਜਾ ਦੀ ਦੇਣੀ ਸੀ, ਸਤਵੰਜਾ ਮੁੱਲ ਕਰਕੇ।
ਭਾਵੇਂ ਪਚਵੰਜਾ ਮੰਗ ਲਾ ਵੀਰੇ ਇਹਦਾ।
ਤੁਸੀਂ ਵੇਹਣੇ ਹੀ ਆ ਡੇਲੀ ਵੀਡੀਓ, ਪਰ ਜਮਾਂ ਜਾਇਜ਼ ਭਾ ਅੜਤਾਲੀ ਦੀ। ਗੱਲ ਫੇਰ ਉੱਥੇ ਹੀ ਆ ਜਾਂਦੀ, ਜਿਹੜਾ ਕੋਈ ਇੱਕ ਅੱਧਾ ਪਸ਼ੂ ਵੇਚਦਾ ਉਹ ਨਫਾ ਚਾਰ ਪੰਜ ਹਜ਼ਾਰ ਵੱਧ ਲੈ ਜਾਂਦਾ, ਪਰ ਜਿਹਨੇ ਪਸ਼ੂ ਜ਼ਿਆਦੇ ਵੇਚਣੇ ਗੋਰੇ ਵਾਂਗੂ ਉਹਦਾ ਫਿਰ ਹਜ਼ਾਰ ਪੰਦਰਾਂ ਸੌ ਤੇ ਹੁੰਦਾ, ਕਿਉਂਕਿ ਦਸ ਪਸ਼ੂ ਵੇਚਣੇ ਹੱਥ ਨੂੰ, ਤੇ ਜੇ ਬਾਹਲਾ ਨਫਾ ਲਊਗਾ ਦਸ ਵਿਕਦੇ ਨਹੀਂ, ਤੇ ਵੇਚਣੇ ਡੇਲੀ ਦਸ ਗੋਰੇ ਨੇ, ਤੇ ਫਿਰ ਜਾਇਜ਼ ਮਾਰਜਨ ਹੁੰਦਾ ਕਰਕੇ ਤਾਂ ਹੀ ਡੇਲੀ ਇੰਨੇ ਪਸ਼ੂ ਵਿਕਦੇ ਆ। ਇੱਕ ਇੱਧਰ ਖੜੀ ਆ, ਮੇਵੇਂ ਗੋਰੇ ਨੇ ਵੇਚਤੀ ਆ। ਚੱਲ ਊਂ ਝਾਤੀ ਮਰਾ ਦਿੰਦੇ ਕਿ ਵੇਚਣ ਵਾਲੀ ਆ।
ਨਹੀਂ ਵੇਚਣ ਵਾਲੀ ਹੈ ਵੀਰੇ।
ਠੀਕ ਹੈ ਦੋਸਤੋ, ਇਹ ਅਵੇਲੇਬਲ ਹੈ ਸੇਲ ਲਈ, ਕੋਈ ਵੀ ਆ ਸਕਦਾ।
ਹਾਂਜੀ ਹਾਂਜੀ।
ਦੱਸ ਵੀਰੇ ਇਹਦੇ ਬਾਰੇ ਵੀ।
ਇਹ ਵੀਰੇ ਪਹਿਲਾ ਸੂਆ ਵੈੜ ਸੂਈ ਆ।
ਪਲੂਣ
ਹਾਂਜੀ, ਮਗਰ ਵੱਛੀ ਆ, ਪਰਸੋਂ ਦੀ ਸੂਈ ਆਈ ਅੱਜ ਹੀ ਆਪਣੇ ਕੋਲੇ। ਇਹ ਥੋੜੀ ਜਿਹੀ ਵੈੜ ਨਾ ਦਸ ਕੁ ਦਿਨ ਪਹਿਲਾਂ ਸੂਈ ਆ ਕੱਚੀ, ਉਹਨਾਂ ਨੇ ਦੱਸ ਕੇ ਦਿੱਤੀ।
ਹੂੰ ਕੱਚੀ।
ਜੇਰ ਦੀ ਗਾਰੰਟੀ ਆਪਣੀ ਹੋਊਗੀ, ਮਾਲਕਾਂ ਦੀ ਵੀ ਨਹੀਂ ਆਪਾਂ ਦੇਵਾਂਗੇ ਗਾਰੰਟੀ।
ਹੂੰ ਠੀਕ ਹੈ।
ਤੇ ਮੰਨ ਲਓ ਚਾਰ ਦਿਨ ਸਾਂਭਣ ਵਾਲੀ ਵੈੜ ਆ ਹੁਣ।
ਹੂੰ ਆ ਪਰ ਜਿੰਨੇ ਦਿਨ ਕੱਚੀ ਉਹਨੇ ਦਿਨਾਂ ਤੇ ਜਾ ਕੇ ਦੁੱਧ ਤੇ ਆਉਣਾ ਇਹਨੇ।
ਭਾ ਇਹਦਾ, ਹਾਂਜੀ ਹਾਂਜੀ, ਭਾ ਚਵਾਈ ਦੀ, ਸਾਊ ਸੀਲ ਦੀ, ਜੇਰ ਦੀ ਆਪਣੀ ਗਾਰੰਟੀ ਹੋਊਗੀ।
ਕਿੰਨੇ ਦੀ?
ਭਾ ਇਹਦਾ ਤੀਹ ਹਜ਼ਾਰ ਚ ਮਾਨ ਕਰ ਦਾਂਗੇ ਵੀਰੇ।
ਦੁੱਧ ਕਿੰਨਾ ਕੁ ਦੇ ਤੇਰੇ ਹਿਸਾਬ ਨਾਲ?
ਵੀਰੇ ਜਾਨ ਵੇਖ ਲੈ ਬੱਚੀ ਚ ਕਿੰਨੀ ਕਿੱਡੀ ਵੈੜ ਆ, ਵੀ ਥੋੜੀ ਸੂਈ ਕੱਚੀ ਪਈ ਆ, ਵੀ ਇਹਨੂੰ ਕੋਈ ਦਸ ਬਾਰਾਂ ਕਿਲੋ ਦੁੱਧ ਜ਼ਿਆਦਾ ਨਹੀਂ ਆ।
ਹੂੰ ਲਓ ਜੀ, ਮਗਰ ਵੀ ਵੱਛੀ ਆ ਜਰਸੀ, ਤੀਹ ਹਜ਼ਾਰ ਦੀ।
ਮਗਰ ਵੀ ਵੱਛੀ ਯਾਰ।
ਇਹਦਾ ਤੋਕੜ ਨਾਲੋਂ ਵੀ ਘੱਟ ਮੁੱਲ ਹੈ। ਦਸ ਬਾਰਾਂ ਕਿਲੋ ਦੁੱਧ ਗੋਰਾ ਕਹਿੰਦਾ ਕਿਤੇ ਨਹੀਂ ਗਿਆ। ਵੱਛੀ ਦਸ ਦਿਨ ਕੱਚੀ ਸੂਪੀ ਆ। ਜੇਰ ਦੀ ਬਾਈ ਕਹਿੰਦਾ ਅਗਲਿਆਂ ਨੇ ਗਾਰੰਟੀ ਦਿੱਤੀ ਆ, ਅਗਲਿਆਂ ਦਾ ਛੱਡੋ ਤੁਸੀਂ, ਜੇਰ ਦੀ ਗੋਰਾ ਕਹਿੰਦਾ ਮੇਰੀ ਗਾਰੰਟੀ ਆ। ਤੁਹਾਡੇ ਘਰੇ ਜੇਰ ਸੱਟ ਜੇ, ਅਗਲਾ ਵਹਿੜ ਬੰਨ ਜੇ ਤੇ ਪੈਸੇ ਲੈ ਜੇ। ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਪਸ਼ੂ ਮੱਝ ਹੋਵੇ ਗਾਂ ਹੋਵੇ, ਕੱਚਾ ਪਸ਼ੂ ਸੂਇਆ ਹੁੰਦਾ ਨਾ ਜਿੰਨੇ ਦਿਨ, ਉਹ ਉਹਨੇ ਦਿਨਾਂ ਤੇ ਜਾ ਕੇ ਪਸ਼ੂ ਦੁੱਧ ਤੇ ਆਉਂਦਾ ਹੁੰਦਾ। ਹੂੰ ਸਹੀ ਆ। ਇਹ ਆਮ ਹੀ ਪਸ਼ੂ ਕੱਚੇ ਸੂ ਪੈਂਦੇ ਆ, ਕਈ ਵਾਰ ਪਸ਼ੂ ਦੋ ਦੋ ਮਹੀਨੇ ਪਹਿਲਾਂ ਹੀ ਫਲ ਸੱਟ ਜਾਂਦਾ ਤੇ ਉਹ ਫਿਰ ਦੋ ਮਹੀਨੇ ਸਾਂਭਣਾ ਪੈਂਦਾ। ਜਿਹਦੇ ਪਸ਼ੂ ਰੱਖਿਆ ਉਹ ਸਾਰੇ ਭੈਣ ਭਰਾਵਾਂ ਨੂੰ ਪ੍ਰੋਸੈਸ ਦਾ ਪਤਾ ਤੇ ਦੋ ਮਹੀਨੇ ਪਹਿਲਾਂ ਪਸ਼ੂ ਨੂੰ ਫਲ ਸਿੱਟਿਆ, ਦੋ ਮਹੀਨੇ ਉਹਨੂੰ ਸੇਵਾ ਕਰਨੀ ਪੈਂਦੀ ਆ। ਜਦੋਂ ਟਾਈਮ ਪੂਰਾ ਹੋ ਜਾਂਦਾ ਉਦੋਂ ਪਸ਼ੂ ਦੁੱਧ ਤੇ ਆ ਜਾਂਦਾ ਹੁੰਦਾ। ਇਹ ਦਸ ਦਿਨ ਕੱਚੀ ਸੂਈ ਆ, ਮਗਰ ਬੱਚਾ ਹੀ ਦੱਸੀ ਜਾਂਦਾ, ਜੇ ਜ਼ਿਆਦਾ ਟਾਈਮ ਸੂਈ ਹੁੰਦੀ ਕੱਚੀ ਤੇ ਬੱਚਾ ਮਰਿਆ ਜਿਹਾ ਹੋਣਾ ਸੀ। ਬੱਚਾ ਪ੍ਰੋਪਰ ਵਧੀਆ, ਦਸ ਦਿਨ ਜ਼ਰੂਰ ਪਹਿਲਾਂ ਸੂ ਪਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।